ਦਸ ਮਰਲੇ ਹੋ ਗਿਆ ਨਾ, ਉਹਦੇ ਵਿੱਚ ਇੱਕ ਬੰਦਾ ਹੋਰ ਲਾਇਆ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਸਰਾਲੀ ਮੰਡ ਦੇ ਵਿੱਚ ਜੀ।
ਦਸ ਮਰਲੇ ਤਿੰਨਾਂ ਬੰਦਿਆਂ
ਤੇ ਆਮ ਪਿੰਡਾਂ ਦੀ ਮੁਸ਼ਕਲ ਆਉਂਦੀ ਆ ਵੀ ਜਿਹੜਾ ਕੂੜਾ ਕਰਕਟ ਹੁੰਦਾ ਜੀ ਆਮ, ਤੇ ਵੱਡੇ ਵੱਡੇ ਢੇਰ ਲੱਗ ਜਾਂਦੇ ਆ ਜੀ, ਤੇ ਬਾਅਦ ਵਿੱਚ ਮੁਸ਼ਕ ਮਾਰ ਮਾਰ ਕੇ ਕੰਮ
ਪਾਣੀ ਆਊਗਾ, ਉਹ ਵੀ ਉਹ ਸਾਨੂੰ ਇੱਥੇ ਦੱਸਣ ਦਾ
ਸਮੈਲ ਮਾਰਨ ਦਾ ਕਾਰਨ ਤੇ ਬਿਮਾਰੀਆਂ ਦਾ ਕਾਰਨ ਬਣਦਾ ਸੀ ਜੀ। ਇਹ ਸਾਰਾ ਕੰਮ ਖਤਮ ਕਰਨ ਲਈ ਠੋਸ ਕੂੜਾ ਕਰਕਟ ਪ੍ਰੋਜੈਕਟ ਜਿਹੜਾ ਪਿੰਡ ਸਰਾਲੀ ਮੰਡ ਦੇ ਵਿੱਚ ਲੱਗਾ ਹੈ ਜੀ।
ਲੰਮੇ ਪਾਣੀ ਆਉਂਦਾ।
ਪਹੁੰਚਿਆ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ, ਸਰਪੰਚ ਸਰਦੂਲ ਸਿੰਘ ਜੀ ਤੇ ਹੈਪੀ ਬੱਬਰ ਤੇ ਸਰਦਾਰ ਸ਼ਰਨਜੀਤ ਸਿੰਘ ਪੂਰਾ।
ਉਹ ਵੀਰ ਤੋਂ ਬਿਆਨ ਲੈ ਕੇ ਗਿਆ।
ਹਾਂਜੀ ਹਾਂਜੀ।
ਨਹੀਂ ਤੁਹਾਡੇ, ਅੱਛਾ, ਸਭਰਾ ਪਿੰਡ ਦੇ ਐਡਾ।
ਬਾਕੀ ਜਿਨ੍ਹਾਂ ਵੱਲੋਂ ਇਹ ਪ੍ਰੋਜੈਕਟ ਲਾਇਆ ਜਾ ਰਿਹਾ ਜੀ, ਵੀਰ ਨੂੰ ਪੂਰੀ ਜਾਣਕਾਰੀ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕੀ ਨਾਂ ਹੈ ਜੀ?
ਵੀਰ ਜੀ, ਸੂਰਜ ਸਿੰਘ ਮੇਰਾ ਨਾਮ।
ਤੇ ਕਿਹੜਾ ਪਿੰਡ ਆ ਤੇ ਜਿਹੜਾ ਇਹ ਪ੍ਰੋਜੈਕਟ ਲਾਇਆ ਗਿਆ ਜੀ ਕੀ ਆ, ਥੋੜਾ ਸਾਨੂੰ ਸਮਝਾਓ ਥੋੜਾ ਜਿਹਾ।
ਪਿੰਡ ਵੀਰ ਜੀ ਸਰਾਲੀ ਮੰਡ ਆ ਸਾਡਾ। ਇਹ ਪ੍ਰੋਜੈਕਟ ਸੁੱਕਾ ਤੇ ਗਿੱਲੇ ਕੂੜੇ ਵਾਸਤੇ ਆ।
ਹਾਂਜੀ,
ਤੇ ਹਾਂਜੀ, ਤੇ ਇੱਕ ਘਰਾਂ ਵਿੱਚੋਂ ਆਊਗਾ ਚੁੱਕਣ ਵਾਸਤੇ ਵੀਰ ਕੂੜਾ, ਰੇਹੜੀ ਲਾਈ ਜਾਊਗੀ ਤੇ ਉਹਨੂੰ ਸਹੀ ਆਪਣੇ ਬਲਾਕ ਵੱਲੋਂ ਤਨਖਾਹ ਵੀ ਦਿੱਤੀ ਜਾਊਗੀ। ਤੇ ਮੁੜ ਕੇ ਇਸ ਤੋਂ ਬਾਅਦ 'ਚ ਕੂੜੇ ਤੋਂ ਅਗਾਂਹ ਰੂੜੀ ਵੀ ਬਣੂਗੀ, ਖਾਦ ਬਣੂਗੀ, ਠੀਕ ਆ, ਜਿਹਦੇ ਕਾਰਨ ਕਿ ਉਹ ਆਪਦੀ ਖਾਦ ਵੀ ਵੇਚ ਸਕਦੇ ਆ। ਤੇ ਪ੍ਰੋਜੈਕਟ ਦਾ ਫਾਇਦਾ ਸਾਰਿਆਂ ਨੂੰ ਲੈਣਾ ਚਾਹੀਦਾ ਵਾ।
ਬਿਲਕੁਲ ਜੀ, ਸਹੀ ਹੈ।
ਹਾਂਜੀ, ਹਾਂ ਸਹੀ।
ਬਾਨੇ ਚਾਹੀਦੇ ਪਿੰਡਾਂ 'ਚ, ਬਾਨੇ ਚਾਹੀਦੇ ਪਿੰਡਾਂ 'ਚ, ਸਾਰੇ ਪਿੰਡਾਂ 'ਚ।
ਹਾਂਜੀ ਹਾਂਜੀ ਜੀ, ਆਮ ਪਿੰਡਾਂ ਦੀ ਸਮੱਸਿਆ ਹੁੰਦੀ ਆ ਵੀ ਜਿਵੇਂ ਕਈ ਵਾਰਾਂ ਵੀ ਜਗ੍ਹਾ ਇੰਨਾ ਢੇਰ ਲੱਗ ਜਾਂਦੇ ਆ ਤੇ ਮੁਸ਼ਕ ਤੇ ਬਿਮਾਰੀਆਂ ਦਾ
ਬਹੁਤ ਜ਼ਿਆਦਾ ਬਿਮਾਰੀ ਦਾ
ਹਾਂਜੀ ਹਾਂਜੀ ਹਾਂਜੀ
ਕਾਰਨ ਬਣਦਾ ਮੁੜ ਕੇ।
ਕਾਰਨ। ਹਾਂਜੀ,
ਤੇ ਇਹ ਬਾਈ ਜੀ ਕਿਵੇਂ ਵੀ ਨਾਲ ਦੀ ਨਾਲ ਹੀ ਸਾਰਾ ਸਿਸਟਮ ਸਹੀ ਹੋ ਜਾਊ?
ਇਸ ਹਾਂਜੀ ਹਾਂਜੀ, ਸਾਰਾ ਕੁਝ ਜੀ।
ਆਪਾਂ
ਬਿਲਕੁਲ ਜੀ, ਬਿਲਕੁਲ।
ਕੋਈ ਗਲੀ 'ਚ ਲਿਫਾਫਾ ਕੂੜਾ ਕਰਕਟ ਨਹੀਂ ਰਹੂਗਾ ਤੇ
ਵੇਖਦੇ ਹੀ ਆ ਆਮ ਤੌਰ 'ਤੇ
ਹਾਂਜੀ ਹਾਂਜੀ
ਉਹਦੀ ਜਿਹੜਾ ਵੀ ਲਿਫਾਫਾ ਗਲੀਆਂ ਸੁੱਟਦੇ ਆ, ਉਹ ਆਪਣਾ ਇੱਥੇ ਆਊਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਤੇ ਪਿੰਡ ਗਲੀ ਦੇ ਘਰ ਸਾਫ਼ ਰਹਿਣਗੇ।
ਰੇਹੜੀਆਂ ਵੀ ਲਾਉਣਗੇ ਰੇਹੜੀਆਂ।
ਹਾਂਜੀ, ਰੇਹੜੀ, ਹਾਂ, ਰੇਹੜੀਆਂ ਲੱਗਣਗੀਆਂ, ਡਸਟਬਿਨ ਘਰਾਂ ਦੇ ਗਾੜੀ ਰੱਖੇ ਜਾਣਗੇ।
ਬਿਲਕੁਲ, ਰੇਹੜੀਆਂ ਲੱਗਣਗੀਆਂ। ਹਾਂਜੀ ਵੀਰ। ਵਾਹ ਜੀ ਵਾਹ।
ਹਾਂਜੀ ਹਾਂਜੀ।
ਆਪਣੇ ਪਿੰਡਾਂ ਦਾ ਵਿਕਾਸ ਹੋਊਗਾ ਸਾਰਾ।
ਬਿਲਕੁਲ ਜੀ, ਸਾਫ ਸੁਥਰਾ ਹੋਊਗਾ ਜੀ।
ਸਾਰਾ ਸੁਥਰਾ, ਜਿਸ ਤਰ੍ਹਾਂ ਸੜਕਾਂ 'ਤੇ ਲਿਫਾਫੇ ਰੁਲਦੇ ਰਹਿੰਦੇ ਆ,
ਹਾਂਜੀ ਹਾਂਜੀ, ਕਈ ਗਾਵਾਂ ਖਾ ਜਾਂਦੀਆਂ, ਕਈ ਕੁਛ ਨਾ ਬਿਮਾਰ ਹੋ ਜਾਂਦੇ ਬਹਿਣ ਕੇ।
ਕਈ ਗਾਵਾਂ ਖਾ ਜਾਂਦੀਆਂ, ਜਾਨਵਰ ਵੜ ਜਾਂਦੇ ਕਈ ਵਾਰ, ਉਹਦਾ ਕਰਕੇ ਜੀ ਪਿੰਡ ਦੀ ਸਾਰੀ ਸਾਫ਼ ਸਫਾਈ ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਸਰਕਾਰ ਬਹੁਤ ਵਧੀਆ ਕਰ ਰਹੀ ਹੈ।
ਸੋਹਣਾ ਕੰਮ ਆ ਨਾ।
ਆਪਣੇ ਮੰਤਰੀ ਸਾਹਿਬ ਸਰਦਾਰ ਲਾਲਜੀਤ ਭੁੱਲਰ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ।
ਵਾਹ ਜੀ। ਬਿਲਕੁਲ ਜੀ, ਬਿਲਕੁਲ। ਇਹ ਸਾਡੇ ਬਲ
ਇਹ ਤੇ ਅਸੀਂ ਨਾ ਦੋ ਕੁ ਤਿੰਨ ਦਿਨਾਂ ਤਿਆਰ ਕੀਤਾ, ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਉਹਨਾਂ ਮੰਗਿਆ ਸੀ।
ਅੱਛਾ।
ਹਾਂਜੀ, ਤੇ ਉਹ ਚੀਜ਼ ਸਾਡੀ ਵਿਚਲੀ ਪਹਿਲਾਂ ਬਣੀ ਆ ਇੱਟਾਂ।
ਤੇ ਆ ਆ ਦੇਖ ਚੱਲ ਦਿਖਾ ਦਈਏ ਲਾਗੋਂ ਜੀ।
ਵਿਖਾ ਦੇ, ਵਿਖਾ ਦੇ।
ਤੇ ਬਾਕੀ ਸਾਡੇ ਬਲਾਕ ਪ੍ਰਧਾਨ ਇੱਧਰ ਹੈਪੀ ਬੱਬਰ ਤੇ ਕੁਲਦੀਪ ਸਿੰਘ ਜੀ, ਆਜੋ ਤੁਹਾਨੂੰ ਕਰਾਂ ਦਿਖਾ ਦਈਏ।
ਇਹ ਇੱਕ ਦਿਨ ਤਿਆਰ ਸ਼ੈੱਡ ਦਾ, ਲੋਹੇ ਦਾ ਗੇਟ,
ਤੇ ਇਹਨਾਂ ਦੇ ਵਿੱਚ ਵੀਰ ਜੀ ਜਿਹੜਾ ਸਿਸਟਮ ਆ ਨਾ, ਆ ਦੇਖ ਸਕਦੇ ਆ ਤੁਸੀਂ, ਜਿਹੜੇ ਲਿਫਾਫੇ ਆ ਜਾਂ ਕੋਈ ਛਿੱਲਾਂ ਵਾ ਕਿਸੇ ਵੀ ਕੇਲਿਆਂ ਦੀਆਂ, ਸੰਤਰਿਆਂ ਦੀਆਂ, ਕੋਈ ਵੀ ਛਿੱਲ ਰਸੋਈ ਦੀ ਜਿਹੜੀ ਵੀ, ਭਾਵੇਂ ਗੰਢਿਆਂ ਤੱਕ ਕੋਈ ਵੀ ਹੋਵੇ ਯਾਰ, ਉਹ ਸਾਰੀਆਂ ਇਹਨਾਂ ਦੇ ਵਿੱਚ ਸੁੱਟੀਆਂ ਜਾਣਗੀਆਂ, ਰੱਖੀਆਂ ਜਾਣਗੀਆਂ। ਸਪੈਸ਼ਲ ਇੱਕ ਬੰਦਾ ਰੱਖਿਆ ਜਾਊਗਾ ਜੀ, ਤੇ ਜਿਹੜਾ ਰੇਹੜੀਆਂ ਲੱਗਣਗੀਆਂ, ਜਿਹੜਾ ਡਸਟਬਿਨ ਲਾਏ ਜਾਣਗੇ ਘਰਾਂ ਅੱਗੇ, ਤੇ ਉਹ ਸਾਰਾ ਕੂੜਾ ਕਰਕਟ ਇਸ ਜਗ੍ਹਾ ਤੇ ਆਊਗਾ ਜੀ। ਤੇ ਇਸ ਵਕਤ ਜਾਇਜ਼ਾ ਲੈ ਰਿਹਾ ਜੀ ਬਲਾਕ ਪ੍ਰਧਾਨ ਅਵਤਾਰ ਸਿੰਘ ਜੀ ਵੀ ਇਹ ਪ੍ਰੋਜੈਕਟ ਕਿਵੇਂ ਆ। ਵੀਰਾਂ ਦੇ ਵੀ ਸਹੀ ਪ੍ਰੋਜੈਕਟ ਆ ਜੀ, ਪੂਰਾ ਸਹੀ ਤਰੀਕੇ ਨਾਲ ਚਲਾਇਆ ਜਾਵੇ ਤਾਂ ਕੰਮ ਵਧੀਆ ਹੈ ਜੀ।
ਚੱਕਰ ਉਹੀ ਹੈ ਜਿਸ ਤਰ੍ਹਾਂ।
ਹਾਂਜੀ ਪ੍ਰਧਾਨ ਜੀ, ਥੋੜੀ ਜਿਹੀ ਦਿਓ ਜਾਣਕਾਰੀ, ਕਿਵੇਂ ਲੱਗਾ ਤੁਹਾਨੂੰ ਇਹ ਪ੍ਰੋਜੈਕਟ ਜੀ?
ਹਾਂਜੀ,
ਇੱਧਰ ਆ ਜਾਓ ਮਾੜਾ ਜਿਹਾ, ਐ ਬੰਨੇ ਆ ਜਾਓ, ਨਾਲ ਹੋ ਜਾਓ।
ਬਹੁਤ ਵਧੀਆ ਪ੍ਰੋਜੈਕਟ ਆ ਜੀ।
ਆ ਜਾਓ ਜੀ।
ਅਸੀਂ ਅੱਜ ਸਭਰਾ ਤੋਂ ਵੇਖਣਾ ਇਹ ਸਰਾਲੀ ਮੰਡ ਲੱਗਾ ਵਾ। ਅਸੀਂ ਬਹੁਤ ਵਧੀਆ ਵੇਖ ਕੇ ਇਹ ਸਾਰਿਆਂ ਨੂੰ ਬਣਨੇ ਚਾਹੀਦੇ ਆ। ਜਿਹੜਾ ਕੂੜਾ ਕਰਕਟ ਆ ਇਹਦੇ ਵਿੱਚ ਜਾਊਗਾ, ਗਾਂਹ ਖਾਦ ਬਣੂਗੀ, ਯਾਨੀ ਕਿ ਕੋਈ ਗਲੀ 'ਚ ਲਿਫਾਫਾ ਨਹੀਂ ਦਿਖੂ ਆਪਾਂ ਨੂੰ। ਬਹੁਤ ਵਧੀਆ ਵਾ, ਕੋਈ
ਬਿਲਕੁਲ ਜੀ, ਮਾੜੀ ਚੀਜ਼ ਨਹੀਂ।
ਮਾੜੀ ਚੀਜ਼ ਨਹੀਂ ਹੈਗੀ।
ਬਿਲਕੁਲ ਜੀ ਬਿਲਕੁਲ, ਤੇ ਲੱਗਣੇ ਚਾਹੀਦੇ ਪਿੰਡਾਂ 'ਚ।
ਹਾਂਜੀ, ਲੱਗਣੇ ਚਾਹੀਦੇ ਆ ਜੀ,
ਨਾਲੇ ਔਰਗੈਨਿਕ ਹਿਸਾਬ ਨਾਲ ਖਾਦ ਤਿਆਰ ਹੋਣੀ।
ਖਾਦ ਤਿਆਰ ਹੋਣੀ ਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰਾਂ ਨੇ ਦੱਸਿਆ। ਹਾਂਜੀ ਬੱਬਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਤੇ ਬਹੁਤ ਵਧੀਆ ਪ੍ਰੋਜੈਕਟ ਵਾ।
ਚੱਲ ਆਇਆ।
ਆਪਣੇ ਹੁਣ ਪਤਾ ਕੀ ਕਰਦੀਆਂ ਵਾ ਬੀਬੀਆਂ, ਜੋ ਵੀ ਘਰੋਂ ਹੁੰਜਿਆ ਕੂਜਿਆ ਚੱਲ ਨਾਲੀ ਦੇ ਵਿੱਚ, ਕਮ ਸੇ ਕਮ ਹਰੇਕ ਪਿੰਡ 'ਚ ਬਣੇ ਹੋਣਗੇ ਤੇ ਡੱਬਾ ਲੱਗਾ ਹੋਊ।
ਬਿਲਕੁਲ।
ਇੰਨਾ ਕੁ ਤੇ ਬੀਬੀਆਂ ਸੋਚਣਗੀਆਂ ਵਾ ਵੀ ਅਸੀਂ ਕੂੜਾ ਕਰਕਟ ਇਸ 'ਚ ਪਾਉਣਾ। ਨਾਲੇ ਹੁਣ ਸਭਰਾ ਦੇ ਵਿੱਚ ਵੇਖੋ ਕਿੱਡਾ ਤਕੜਾ ਪ੍ਰੋਜੈਕਟ ਚੱਲ ਰਿਹਾ। ਸਰਦਾਰ ਆਦੇਸ਼ ਪ੍ਰਤਾਪ ਲਾਲਜੀਤ ਸਿੰਘ ਭੁੱਲਰ ਨੇ ਪੋਰੇ ਪਾਉਣ ਦਾ ਕੰਮ ਚਾਲੂ ਕੀਤਾ ਸਭਰਾ ਦੇ ਵਿੱਚ, ਰਹਿਨਮਾਈ ਹੇਠ ਬਲਾਕ ਪ੍ਰਧਾਨ ਅਵਤਾਰ ਦੀ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਜੇ ਆਪਾਂ ਪਿਛਲਾ ਹੀ ਕੰਮ ਚੱਲੀ ਗਿਆ ਨਾ ਵੀ ਕੂੜੇ ਕਰਕਟ ਦਾ ਨਾ ਇਹ ਕੋਈ ਹੱਲ ਹੋਇਆ, ਤੇ ਬਹੁਤਾ ਚਿਰ ਇਹ ਵੀ ਨਹੀਂ ਜੋ ਚੱਲਣੇ। ਕੋਈ ਡੱਬਾ ਲੱਗਾ ਹੋਊ, ਬੁੜੀਆਂ ਹੂੰਜਣ ਕੂਚਣਗੀਆਂ, ਉਹਦੇ ਵਿੱਚ ਪਾ ਦੇਣਗੀਆਂ, ਨਾਲੀ ਨਾਲੀ ਰੜਕੇ ਤੋਂ ਬਚਿਆ ਰਹੂਗਾ ਕੰਮ।
ਬਿਲਕੁਲ ਜੀ, ਜ਼ਿੰਮੇਵਾਰੀ ਸੇ।
ਤੇ ਬਣਨੇ ਚਾਹੀਦੇ
ਵਾਹ ਜੀ ਜੀ, ਬਣਨੇ ਚਾਹੀਦੇ ਜ਼ਿੰਮੇਵਾਰੀ ਦੇ ਸਮਝ ਕੇ ਵੀ ਜਿਹੜਾ ਆਪਾਂ ਲਿਫਾਫਾ ਰਾਹ 'ਚ ਨਹੀਂ ਸੁੱਟਣਾ, ਗਲੀ 'ਚ ਨਹੀਂ ਸੁੱਟਣਾ, ਡਸਟਬਿਨ ਲਾਏ ਜਾਣਗੇ ਤੇ ਪੱਕੇ ਬੰਦੇ ਬਲਾਕ ਵੱਲੋਂ ਰੱਖੇ ਜਾਣਗੇ।
ਜ਼ਿੰਮੇਵਾਰੀ, ਡਸਟਬਿਨ ਲਾਏ ਜਾਣਗੇ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ, ਬਲਾਕ ਵੱਲੋਂ ਬੰਦਾ ਰੱਖਿਆ ਜਾਊਗਾ।
ਹੁਣ ਵੇਖੋ ਆਪਣੇ ਕਿੱਡਾ ਤਗੜਾ ਸੀਵਰੇਜ ਪੈ ਰਿਹਾ, ਜੇ ਉਹ ਲਿਫਾਫੇ ਡਿੱਗ ਡਿੱਗ ਕੇ ਤੇ ਸੀਵਰੇਜ ਬੰਦ ਹੋਇਆ ਤੇ ਇੰਨਾ ਪੈਸਾ ਲਾਏ ਦਾ ਕੀ ਫਾਇਦਾ?
ਹਾਂਜੀ ਬਿਲਕੁਲ
ਜਿੰਨਾ ਸਾਡੇ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਪਟਨ ਮੰਤਰੀ ਪੰਜਾਬ ਜਿੰਨਾ ਕਰ ਰਹੇ ਆ ਕੰਮ, ਹੱਦੋਂ ਵੱਧ ਕਰ ਰਹੇ ਆ, ਉਹਦੀ ਦੇਖਭਾਲ ਤਾਂ ਅਸੀਂ ਕਰਾਂਗੇ।
ਬਿਲਕੁਲ ਜੀ ਬਿਲਕੁਲ।
ਮੰਤਰੀ ਸਾਹਿਬ ਦਾ ਤੇ ਕੰਮ ਆ ਕੰਮ ਕਰਾ ਦੇਣਾ, ਪੈਸਾ ਗ੍ਰਾਂਟ ਜਿੰਨਾ ਵੀ ਕੰਮ ਉਹਨਾਂ ਦਾ, ਸਾਂਭ ਸਫਾਈ ਤੇ ਅਸੀਂ ਰੱਖਾਂਗੇ ਨਾ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਇਹ ਗੱਲ ਵੀ ਸਾਰੇ ਘਰਾਂ ਨੂੰ ਕਹਿੰਦੇ ਆ, ਆਪਦਾ ਪੰਜ ਪੰਜ ਛੇ ਛੇ ਫੁੱਟ ਹੁੰਦਾ ਬੂਹੇ, ਉਹੋ ਹੀ ਆਪਦਾ ਸੁਧਾਰ ਬੌਕਰ, ਫੇਰ ਐ ਪਿੰਡ ਵਧੀਆ ਬਣ ਸਕਦਾ ਜੀ, ਵਧੀਆ ਸੋਹਣਾ ਬਣ ਸਕਦਾ।
ਸੋਹਣਾ ਬਣ ਸਕਦਾ। ਹੁਣ ਆ ਵੇਖੋ, ਕਈ ਪਿੰਡਾਂ ਦੇ ਵਿੱਚ ਰੁੱਖ ਆ, ਕੈਮਰੇ ਲਾ ਕੇ ਤੇ ਜਿਹੜੇ ਆ ਵਾਕਿਆ ਹੀ ਕੂੜਾ ਕਰਕਟ ਕਿਤੇ ਛਿੱਲ ਲਿਫਾਫਾ ਤੱਕ ਨਹੀਂ ਨਜ਼ਰ ਆਉਂਦਾ ਵੀ ਉਹ ਪਿੰਡ ਇਸੇ ਤਰੀਕੇ ਨਾਲ ਇਹ ਸਾਰਿਆਂ ਦੇ ਸਹਿਯੋਗ ਨਾਲ
ਹਾਂ, ਨਹੀਂ ਆਉਂਦਾ
ਉਹ ਨਾ
ਸੰਯੋਗ ਨਾਲ ਜੀ।
ਸਹਿਯੋਗ ਦੇਣ ਦਾ।
ਦੂਜਾ ਦਰਬਾਗ ਉਹਨੇ ਵੀ ਦੱਸਣ ਦਿਆ ਵੀ ਜਿਹੜੇ ਛੱਪੜ ਬਣਨੇ ਆ ਨਾ, ਦੱਸਣ ਦਿਆ, ਹੁਣੇ ਦੱਸਿਆ ਮੈਨੂੰ, ਉਹਨਾਂ ਛੱਪੜ ਵੀ ਉਹ ਬਣਾ ਕੇ ਦੇਣਗੇ ਮੁੜ ਕੇ।
ਹਾਂਜੀ ਹਾਂਜੀ ਹਾਂਜੀ
ਮੰਨ ਲਾ ਕਿ ਜਿਹੜੇ ਹਾਂ ਉਹਦਾ ਪ੍ਰੋਜੈਕਟ ਵੀ ਦੇਣਗੇ ਨਾਲ ਨਾਲ ਹੀ ਬਣਦਾ।
ਉਹ ਵੀ ਨਾਲ ਪ੍ਰੋਜੈਕਟ ਮਾਰਦੇ।
ਇਹਨਾਂ ਕੋਲ ਜਗ੍ਹਾ ਨਹੀਂ ਹੈਗੀ ਛੱਪੜ ਦੀ, ਮੰਨ ਲਓ। ਉਹ ਕਹਿੰਦੇ ਜੇ ਬਣਾਉਣਾ ਸੀ ਛੱਪੜ ਬਣਦਾ ਵਾ ਨਾ, ਉਹਦੇ ਕੰਢੇ 'ਤੇ ਬਣਾਉਂਦਾ, ਉਹਦੇ ਵਿੱਚ ਜਿਹੜੇ ਛੱਪੜ ਦੇ ਜਿੰਨੇ ਗਾਰ ਜਾਂਦੀ ਹੈ ਨਾ, ਉਹਦੀ ਖਾਦ ਬਣਾਉਂਦੇ, ਰੂੜੀ ਬਣਾਉਂਦੇ ਜਾਂ ਕੁਝ ਵੀ ਬਣਾਉਂਦੇ ਆ।
ਹਾਂਜੀ
ਪਰ ਮਸਲਾ ਇਹ ਆ ਵੀ ਜਿੰਨਾ ਚਿਰ ਆਪਾਂ ਕੋਈ ਇਹਦਾ ਹੱਲ ਨਾ ਨਾ ਕੱਢਿਆ, ਗੋਹੇ ਕੂੜਿਆ ਗੋਹਾ ਨਹੀਂ ਆਉਂਦਾ, ਇਹ ਚ ਆਉਣਾ ਦੂਜਾ ਰਸੋਈ ਦਾ ਹੀ ਆ, ਉਹਦਾ ਹੱਲ ਤਾਂ ਕੋਈ ਕੱਢਣਾ ਹੀ ਪੈਣਾ ਆਪਾਂ ਨੂੰ।
ਬਿਲਕੁਲ ਜੀ। ਹਾਂ ਹਾਂਜੀ ਹਾਂਜੀ ਕੱਢਣਾ ਪੈਣਾ।
ਜਗ੍ਹਾ ਤਾਂ ਆਪਾਂ ਨੂੰ ਦੇਣੀ ਹੀ ਪੈਣੀ ਆ, ਭਾਵੇਂ ਦੋ ਬੰਨੇ ਸਭਰਾਵਾਂ ਦੇ ਦਿਓ, ਪਰ ਤਿੰਨੀ ਥਾਈਂ ਦੇ ਦਿਓ।
ਬਿਲਕੁਲ ਜੀ, ਬਿਲਕੁਲ।
ਮੈਂ ਨਹੀਂ ਕਹਿੰਦਾ ਵੀ ਸਾਡੇ ਬੰਨੇ ਸੁੱਟ ਦਿਓ, ਸਾਡੇ ਪਿੰਡ ਦੇ ਵਿੱਚ ਤਿੰਨੀ ਥਾਈਂ ਬਣ ਜਾਵੇ, ਅਸੀਂ ਇਹ ਵੀ ਕਹਿੰਦੇ ਆ।
ਬਿਲ ਬਿਲਕੁਲ ਜੀ, ਬਿਲਕੁਲ। ਤੇ ਨਾ
ਪਰ ਜੇ ਆਪਾਂ ਕਹੀਏ ਵੀ ਉਹਨੂੰ ਇੱਟਾਂ ਬਾਹਰ ਸੁੱਟੀ ਜਾਓ ਤੇ ਫਿਰ ਆਪਣੇ ਵਾਸਤੇ ਵੀ ਗਲਤ ਆ।
ਹਾਂ, ਗਲਤ ਹੈ ਜੀ।
ਡਸਟਬਿਨ ਵੀ ਦੇਣਗੇ, ਕੁਝ ਵੀ ਦੇਣਗੇ ਯਾਰ, ਨਾ ਚੱਲਣਗੇ ਪੁੱਟ ਕੇ ਹੋਰ ਕੋਈ ਬਣਾ ਲਾਂਗੇ ਯਾਰ।
ਬਿਲਕੁਲ ਜੀ, ਬਿਲਕੁਲ।
ਮਸਲਾ ਇਹ ਆ ਵੀ ਜਿਹੜੀ ਪਿੰਡ ਦੀ ਛਾਇਆ ਆਉਂਦੀ, ਛੱਪੜਾਂ ਤੱਕ ਹੀ ਆ ਗਈ। ਉਹਨਾਂ ਕਿਹਾ ਇਹ ਲਿਫਾਫੇ ਤੇ ਜਿਹੜਾ ਅੰਦਰ ਦਾ ਹੋਣਾ ਵਾ ਛਿੱਲ ਜਾਂ ਗੰਢੇ ਦੀ ਛਿੱਲ, ਉਹੋ ਹੀ ਲੈ ਕੇ ਆਉਣੀ ਉਹਨਾਂ ਨੇ।
ਸੁ
ਇੱਕ ਗੱਡੀ ਹੋਣੀ ਤੇ ਉਹ ਨਰੇਗਾ ਨੇ ਪੈਸੇ ਦੇਣੇ ਤਨਖਾਹ ਨੂੰ ਪਿੰਡ ਦੇ, ਤੇ ਉਹ ਡੱਬਾ ਦੇ ਦੇਣਗੇ ਰਿਆ।
ਹੂੰ। ਵਾਹ ਜੀ ਵਾਹ।
ਬਾਕੀ ਸ਼ਹਿਰਾਂ 'ਚ ਚੱਲਦਾ ਹੀ ਯਾਰ, ਜੇ ਨਾ ਵੀ ਪਿੰਡ ਮੰਨੂਗਾ ਨਾ, ਪਿੰਡ ਦਾ ਲੈ ਕੇ ਰਾਇ ਲੈ ਕੇ ਵੀ ਇੱਕ ਦੇ ਤਿੰਨ ਬਣਾ ਦਾਂਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਬਣਨੇ ਚਾਹੀਦੇ ਯਾਰ ਲਿਫਾਫੇ, ਫਿਰ ਸਾਡੇ ਬੂਹੇ ਤੱਕ ਆਏ ਪਏ ਆ, ਸੁੱਟਣਗੇ ਲੋਕ ਕਿੱਥੇ ਫਿਰ?
ਬਣਨੇ ਚਾਹੀਦੇ। ਬਿਲਕੁਲ ਬਿਲਕੁਲ ਜੀ।
ਉਹਨਾਂ ਨੂੰ ਆਪਾਂ ਜਗ੍ਹਾ ਤਾਂ ਦੇਣੀ ਦੇਣੀ ਇੱਕ ਦਿਨ ਕੂੜੇ ਕਰਕਟ ਨੂੰ, ਰੂੜੀਆਂ ਨੂੰ ਦੇਣੀ ਪੈਣੀ, ਐਸੀ ਆ ਦੂਜੇ ਭਰਾ ਆਪਣੇ ਆ, ਪਰ ਇਸ ਤਰ੍ਹਾਂ ਬਣਾ ਕੇ ਦਈਏ।
ਬਿਲਕੁਲ ਜੀ। ਬਿਲਕੁਲ ਜੀ। ਬਣਾ ਕੇ ਦੇਈਏ।
ਤੇ ਮੇਰੀ ਬੇਨਤੀ ਇਹੋ ਹੀ ਆ ਵੀ ਰਹਿ ਬਹਿ ਕੇ ਆਪਾਂ ਪ੍ਰੋਜੈਕਟ ਇੱਕ ਦੇ ਤਿੰਨ ਕਰ ਦਈਏ। ਆ ਡਰੋੜਾ ਸਾਡੇ ਬੰਨੇ ਉਹਨੂੰ ਚੁੱਕ ਕੇ ਪਾਸੇ ਕੀਤਾ ਸਭਰਾਵਾਂ ਦੇ ਵਿੱਚ, ਤੇ ਛੱਪੜ ਵੀ ਚੰਗੇ ਵਧੀਆ ਬਣਨੇ ਚਾਹੀਦੇ, ਫੇਰ ਹੀ ਪਿੰਡ ਪਿੰਡ ਬਣੂ।
ਹਾਂ, ਬਿਲਕੁਲ ਜੀ, ਬਿਲ ਹਾਂ, ਸਾਫ ਸੁਥਰਾ ਬਣੂ।
ਹਾਂ, ਤੇ ਜੇ ਉਹ ਆਊਗਾ ਪੈਸਾ ਇਸ ਤਰ੍ਹਾਂ ਮੁੜ ਜਾਊਗਾ ਤੇ ਫਿਰ ਆਪਣੇ ਤੇ ਉਹ ਜਿੱਧਰ ਨੂੰ ਪਾਣੀ ਦਾ ਮਰਜ਼ੀ ਤੁਰਿਆ ਫਿਰੇ। ਉਹ ਜਿਹੜੇ ਐਸੀ ਭਰਾ ਆਪਣੇ ਦੂਜੇ ਆ, ਉਹ ਫਿਰ ਇੱਥੇ ਸੁੱਟਦੇ ਕੂੜਾ, ਅਸੀਂ ਐ ਨੂੰ ਭਜਾ ਦਿੰਦੇ ਆ। ਜਗ੍ਹਾ ਤਾਂ ਉਹਨਾਂ ਨੇ ਦੇਣੀ ਪੈਣੀ ਆਪਾਂ ਨੂੰ, ਫਿਰ ਉਹ ਦੜੇ ਉੱਤਾ ਲਾ ਦੇਣਗੇ ਫਿਰ।
ਹੂੰ। ਬਿਲਕੁਲ ਜੀ, ਬਿਲ ਬਿਲਕੁਲ ਜੀ, ਬਿਲਕੁਲ। ਤੇ ਬਿਮਾਰੀਆਂ ਦਾ ਬਿਲਕੁਲ ਜੀ।
ਤੇ ਜੇ ਇਹ ਆ ਵੀ ਆਪਾਂ ਹਾਂ ਰਹਿ ਕਰੀਏ ਤੇ ਰਹਿ ਤਾਂ ਹੁਣ ਬਾਬੇ ਵੀਰ ਸਿੰਘ ਵਾਲੀ ਗਲੀ ਰਹਿ ਬਣ ਗਈ, ਨਿਕਲ ਗਿਆ ਨਾ ਗੰਦ, ਤੇ ਸਾਰੀ ਜ਼ਿੰਦਗੀ ਚਾਲੀ ਸਾਲ ਨਹੀਂ ਜਾਂਦੀ ਉਹ।
ਬਿਲਕੁਲ ਜੀ। ਜਾਂਦੀ।
ਰਹਿ ਰੌਣੀ ਪੈਣੀ ਆ ਭਰਾਵਾਂ ਦੇ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਦੇ ਇੱਕ ਤੇ ਤਿੰਨ ਬਣਾ ਦਾਂਗੇ, ਉਧਰ ਦੇ ਉਧਰ ਸੁੱਟਣਗੇ, ਇੱਧਰਲੇ ਇੱਧਰ, ਨਾਲ ਛੱਪੜ ਬਣ ਜਾਣ ਯਾਰ।
ਬਿਲਕੁਲ। ਹੂੰ। ਵਾਹ ਜੀ ਵਾਹ।
ਤੇ ਪ੍ਰਧਾਨ ਸਾਹਮਣੇ ਗਲੀਆਂ ਨਾਲੀਆਂ ਜਿਹੜੀਆਂ ਹੈਗੀਆਂ ਉਹ ਦੋ ਸਾਲਾਂ 'ਚ ਕੰਪਲੀਟ ਹੋ ਹੀ ਜਾਣੀਆਂ, ਇਹ ਤੁਹਾਡੇ ਸਾਹਮਣੇ ਹੀ ਹੈ।
ਵਾਹ ਜੀ ਵਾਹ।
ਕੋਈ ਨਾਲੀ ਤੇ ਗਲੀ ਨਹੀਂ ਰਹਿੰਦੀ।
ਤੇ
ਬਾਕੀ ਇਹ ਥੋੜਾ ਹੁੰਦਾ ਬੰਦੇ ਨੂੰ ਅੱਜ ਹੀ ਬਣ ਜੇ, ਅੱਜ ਨਹੀਂ ਬਣ ਜਾਣਗੀਆਂ ਸਾਰੇ, ਗਰੰਟੀ ਆ।
ਬਿਲਕੁਲ, ਸਮਾਂ ਲੱਗਦਾ।
ਹਾਂ, ਬਾਕੀ ਮੈਂ ਤਾਂ ਕਹਿੰਦਾ ਚੰਗਾ ਵਾ, ਬਾਕੀ ਪ੍ਰਧਾਨ ਨੂੰ ਜਾਣਦੇ ਆ ਤੇ ਭਰਾਵਾਂ ਨੂੰ ਵੀ ਵੇਖ ਜਾਣ ਇੱਕ ਵਾਰ।
ਹਾਂਜੀ ਹਾਂਜੀ। ਤੇ ਬਹੁਤ ਵਧੀਆ ਜੀ।
ਇੰਨੇ ਸਮੇਂ ਤੋਂ ਗਲੀਆਂ ਨਾਲੀਆਂ ਦੇ ਵਿੱਚ ਆਪਾਂ ਜੂਝਦੇ, ਜੇ ਉਹੋ ਹੀ ਆ, ਜੇ ਸਿਸਟਮ ਬਣਾਵਾਂਗੇ ਕਿਸੇ ਹਿਸਾਬ ਨਾਲ
ਜਾਂ ਭਰਾ ਲਾਗੇ ਖਲੋਤਾ ਪੁੱਛ ਲਈ ਭਾਵੇਂ,
ਹਾਂ।
ਤੇ ਗਲੀਆਂ ਨਾਲੀਆਂ ਆਪੇ ਇੱਕ ਤਰ੍ਹਾਂ ਬਣੀਆਂ, ਜਿਹੜੀਆਂ ਗੱਡੀਆਂ ਗਲੀਆਂ ਦਸ ਸਾਲ ਤੱਕ ਕੱਢਣ ਕਮ
ਜੇ ਆਪਾਂ ਬੰਦ ਹੀ ਕਰਤਾ ਨਾ।
ਕੱਢ ਬਿਲਕੁਲ ਜੀ, ਬਿਲਕੁਲ।
ਸੇ ਕਮ। ਤੇ ਜੇ ਆਪਣਾ ਗੋੜਾ ਗੋਹਾ ਵਿੱਚ ਹੀ, ਲਿਫਾਫਾ ਵਿੱਚ ਹੀ ਬੰਦ ਹੋਏ ਤੇ ਉਹ ਸਾਰਾ ਤੁਹਾਨੂੰ ਪਤਾ ਹੀ ਆ ਫਿਰ।
ਹਾਂ। ਹਾਂ, ਇਹ ਕੰਮ ਗਲਤ ਆ ਜੀ।
ਜੇ ਜਗ੍ਹਾ ਤਾਂ ਦੇਣੀ ਪੈਣੀ ਉਹਨਾਂ ਨੂੰ,
ਗਲਤ ਗਲਤ ਆ।
ਬਿਲ
ਜੇ ਸਾਫ ਸਫਾਈ ਜਿੰਨੀ ਹੋਊਗੀ ਓਨਾ ਹੀ ਟਾਈਮ ਵੱਧ ਕੱਟੂਗੀ।
ਐਸੀ ਭਰਾਵਾਂ ਨੂੰ, ਜਿਹੜੇ ਨਿੱਕੇ ਜਨਰਲ ਨੂੰ ਜਗ੍ਹਾ ਦੇਣੀ ਪੈਣੀ ਗੋਹੇ ਕੂੜੇ ਨੂੰ। ਜੇ ਫਿਰ ਨਹੀਂ ਦੇਣੀ, ਕਾਰਡ ਜਿਹੜੇ ਦੇਣੇ ਪੈਣੇ ਆ ਤੇ ਫਿਰ ਸੁੱਟਣਾ ਤਾਂ ਹੈਗਾ ਹੀ ਫਿਰ, ਹਨਾ, ਕਿਤੇ ਨਾ ਕਿਤੇ ਸੁੱਟਣਾ ਪੈਣਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲ ਬਿਲਕੁਲ ਜੀ, ਬਿਲਕੁਲ, ਕਿਤੇ ਨਾ ਕਿਤੇ ਤੇ ਲਾ।
ਇਹ ਨਾਲੇ ਆਪਣਾ ਦੋ ਢਾਈ ਲੱਖ ਦਾ ਬੰਦਾ ਵਾ।
ਬਿਲਕੁਲ ਜੀ,
ਬਾਕੀ ਚਲੋ ਬਹਿ ਕੇ ਸਲਾਹ ਕਰਾਂਗੇ ਪਿੰਡ ਦਾ ਫੇਰ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਤੇ
ਲੋ ਜੋ ਹੋ ਗਿਆ ਠੰਡਾ ਲੈਣਾ।
ਮਤਲਬ ਯਾਰ
ਪ੍ਰੋਜੈਕਟ ਦੇਖਿਆ ਜੀ।
ਕੋਈ ਨਹੀਂ, ਕੋਈ ਨਹੀਂ ਆ, ਖਲੋ ਜਾਓ।
ਤੇ ਇੱਧਰ ਸਰਦਾਰ ਸਰਨਜੀਤ ਸਿੰਘ ਪੂਰਾ ਸਾਹਿਬ, ਉਹ ਵੀ ਇੱਥੇ ਪਹੁੰਚੇ ਆ ਜੀ ਤੇ ਸਾਰਾ ਇਹਨਾਂ ਨੇ ਦੇਖਿਆ ਜੀ।
ਇਹਨੂੰ ਯਾਦ ਕਰਾਂਗੇ ਇੱਕ ਗੱਲ। ਮੈਂ ਲਾਰੇ
ਤੇ ਤੁਸੀਂ ਲਾ ਲਓ ਹਿਸਾਬ ਵੀ ਸ਼ੈੱਡ should ਬਣਾ ਕੇ ਪੂਰਾ ਤੇ ਬੜੇ ਵਧੀਆ ਤਰੀਕੇ ਨਾਲ ਬਣਾਇਆ ਗਿਆ ਜੀ। ਕਰੋ ਖਾਦ ਖੱਡੇ ਦਾ ਨਿਰਮਾਣ, ਕੂੜੇ ਦਾ ਹੋਏਗਾ ਸੁਰੱਖਿਅਤ ਨਿਪਟਾਰਾ ਨਿਪਟਾਨ। ਤੇ ਪ੍ਰਧਾਨ ਸਾਹਿਬ, ਸਰਪੰਚ ਸਾਹਿਬ ਜੀ ਵੀ ਅੰਦਰ ਬੈਠੇ ਹੋਏ ਆ ਜੀ ਗੱਡੀ ਦੇ ਵਿੱਚ, ਸਾਰੇ ਜਾਣੇ ਪਹੁੰਚੇ ਇੱਥੇ ਤੇ
ਹੋਈ ਤੇ ਮੈਂ ਉੱਥੇ ਆਪਦੇ ਵੱਲੋਂ ਸੱਚ ਬੋਲਿਆ, ਵਾਹਿਗੁਰੂ ਜਾਣੇ ਨਾ ਬੋਲਿਆ ਗਿਆ ਹੂੰ।
ਦੇਖ ਸਕਦੇ ਆ ਜੀ।
ਸਰਦਾਰਾ ਹੁਣ ਮੈਨੂੰ ਆਂਦਾ ਤੈਨੂੰ ਮੈਂ ਘਰੇ ਲੈ ਕੇ ਗਿਆ ਤੇ ਤੂੰ ਉੱਥੇ ਮੇਰੇ
ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸਾਰੇ ਪਿੰਡਾਂ ਦੇ ਵਿੱਚ ਇਹ ਪ੍ਰੋਜੈਕਟ ਲੱਗਣਾ ਚਾਹੀਦਾ ਵੀਰ, ਦੱਸਦੇ ਹੋਏ ਜੀ।
ਨੂੰ ਇੱਦਾਂ ਥੋੜਾ ਕਰ ਦੋਗੇ ਤੁਸੀਂ ਸਾਡੇ।